ਸ਼ੁਰੂ ਕਰਾਓ ਜੀ, ਗਰਾਊਂਡ ਕਲੀਅਰ ਕਰ ਦਿਓ।
ਇਹ 6 ਫੁੱਟੇ ਗੱਪ ਦੇ ਨਾਲ।
live ਦੇ ਸਾਹਮਣੇ ਸੈਮੀ ਦੀਆਂ ਟਾਈਆਂ ਪੈਣ ਲੱਗੀਆਂ, ਜੇ ਕਿਸੇ ਨੇ ਦੇਖਣੀਆਂ ਤੇ ਦੇਖ ਸਕਦਾ। ਪਲੇਅਰਾਂ ਨੂੰ ਬੇਨਤੀ ਹੈ, ਜੇਤੂ ਟੀਮਾਂ ਸੈਮੀ ਫਾਈਨਲ ਦੀਆਂ ਟਾਈਆਂ ਗਰਾਊਂਡ 'ਚ ਪਾ ਰਹੇ ਆ live ਦੇ ਸਾਹਮਣੇ, ਜੇ ਕਿਸੇ ਨੇ ਦੇਖਣੀਆਂ ਦੇਖ ਸਕਦੇ।
ਉਧਰ ਗੁਰਵਿੰਦਰ ਸਿੱਧੂ ਸਾਡਾ ਵੀਰ ਕਹਿੰਦਾ ਵੀ ਰਾਜਵਿੰਦਰ ਸਿੰਘ ਵੱਲੋਂ ਸਨਮਾਨ ਹੋਣਾ ਸੀਗਾ ਮਿੱਡੀ ਦਾ। ਜਸ਼ਨਦੀਪ ਸਿੰਘ ਨਾਮ ਹੈ, ਪਰ ਪਿਆਰ ਦੇ ਨਾਲ ਮਿੱਡੀ ਫਰਵਾਹੀ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਹੈ। ਉਹਦਾ ਮਾਨ ਸਨਮਾਨ ਮੇਰੇ ਵੀਰੋ ਕੀਤਾ ਜਾ ਰਿਹਾ ਹੈ ਸਾਡੇ ਕਲੱਬ ਵੱਲੋਂ। ਜੱਸੀ ਸ਼ੇਰਗਿੱਲ ਹੁਣੇ, gulab sidhu ਮੇਰੇ ਵੀਰੋ ਸਾਡੇ ਭਰਾਵਾਂ ਵੱਲੋਂ ਕਿੰਨੇ ਨਾਲ? 31,000 ਦੇ ਨਾਲ ਹਾਕਮ ਵਾਲੀਏ jaggu ਦਾ ਮੇਰੇ ਵੀਰੋ ਮਾਨ ਸਨਮਾਨ ਕੀਤਾ ਜਾ ਰਿਹਾ। ਉਹ ਜਿਹੜੇ ਜਿਹੜੇ ਹਾਕਮ ਵਾਲੀਏ ਨੂੰ ਪਿਆਰ ਕਰਦੇ ਆ, ਰੌਲਾ ਜਿਹਾ ਪਾ ਦਿਓ। ਲੋ jaggu hakmwala ਕਿ ਹਾਕਮ ਵਾਲੀਆ ਜਾਪੇ ਮਿੱਤਰੋ ਵਾਂਗ ਪਹਾੜ ਜਿਹਾ, ਕਿ ਦੁਨੀਆ ਉੱਤੇ ਮੁੜ ਨਹੀਂ ਜੰਮਣਾ ਕੋਈ ਹਰਜੀਤ ਬਰਾੜ ਜਿਹਾ।
kabaddi ਦੀਆਂ ਨਵੀਆਂ ਨਵੀਆਂ ਅਪਡੇਟ ਦੇਖਣ ਲਈ ਆਪਣੇ mansa kabaddi tv channel ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਕੇ, ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ।